ਪੰਜਾਬ ਸਕੂਲ ਸਿੱਖਿਆ ਬੋਰਡ ਦੇ 12ਵੀਂ ਜਮਾਤ ਦੇ ਆਏ ਨਤੀਜਿਆਂ ਦੇ ਵਿੱਚ ਮਾਣ ਮਹਿਸੂਸ ਹੋ ਰਿਹਾ ਇੱਕ ਵਾਰੀ ਫਿਰ ਤੋਂ ਗੁਰਾਇਆ ਸ਼ਹਿਰ ਨੂੰ, ਜਿੱਥੇ ਦੋ ਬੱਚੇ ਮੈਰਿਟ ਦੇ ਵਿੱਚ ਆਏ ਹੈਗੇ ਆ। JSFH Khalsa senior secondary school ਨੂੰ ਜਿਹੜਾ ਇਹ ਅੱਜ ਮਾਣ ਹਾਸਲ ਹੋਇਆ, ਜਿਹਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਹੈ, ਜਿਨ੍ਹਾਂ ਨੇ ਜ਼ਿਲ੍ਹੇ ਦੇ ਵਿੱਚ ਜਿੱਥੇ ਰੈਂਕ ਹਾਸਲ ਕੀਤਾ, ਉੱਥੇ ਹੀ ਪੰਜਾਬ ਦੇ ਵਿੱਚ ਮੈਰਿਟ ਦੀ ਸੂਚੀ ਦੇ ਵਿੱਚ ਵੀ ਇਹਨਾਂ ਦਾ ਨਾਮ ਹਾਸਲ ਹੋਇਆ। ਸਾਡੇ ਨਾਲ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪਰਿਵਾਰ ਹੈ, ਬੱਚਾ ਹੈ, ਜਿਹਨੇ ਇਹ ਮੁਕਾਮ ਹਾਸਲ ਕੀਤਾ। ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਅੱਜ ਤੁਸੀਂ ਗੁਰਾਇਆ ਸ਼ਹਿਰ ਦਾ ਫਿਰ ਤੋਂ ਮਾਣ ਵਧਾਇਆ, ਕਿਉਂਕਿ ਮੈਰਿਟ ਦੀ ਜਦੋਂ ਵੀ ਸੂਚੀ ਆਉਂਦੀ ਹੈਗੀ ਹੈ, ਗੁਰਾਇਆ ਸ਼ਹਿਰ ਨੂੰ ਇਹ ਮਾਣ ਹਾਸਲ ਹੁੰਦਾ ਹੈਗਾ। ਭਾਵੇਂ ਇੱਕ ਛੋਟਾ ਸ਼ਹਿਰ ਹੈ, ਰੂਰਲ ਏਰੀਆ ਆ ਜਾਂਦਾ ਹੈ, ਪਰ ਇਹ ਮਾਣ ਮਿਲਦਾ ਹੈਗਾ। ਆਪਣਾ ਨਾਮ ਦੱਸ ਦਿਓ, ਕਿਹੜੇ ਸਕੂਲ ਦੇ ਤੁਸੀਂ ਵਿਦਿਆਰਥੀ ਹੈ ਤੇ ਕੀ ਆਪਣੀ ਪੋਜੀਸ਼ਨ ਹੈ?
ਪਹਿਲਾਂ ਤਾਂ ਤੁਹਾਡਾ thank you. ਤੇ ਮੇਰਾ ਨਾਮ ਜਸਕਰਨ ਰਾਜੂ ਆ ਤੇ ਮੇਰੀ ਡਿਸਟ੍ਰਿਕਟ 'ਚੋਂ ਰੈਂਕ 5th ਆ ਤੇ ਸਟੇਟ ਵਿੱਚੋਂ 10th ਆ।
ਮਾਰਕਸ ਕਿੰਨੇ?
ਮਾਰਕਸ ਮੇਰੇ 590, 490।
ਅੱਛਾ, ਕਿੰਨੀ ਕੁ ਮਿਹਨਤ ਕਰਨੀ ਪਈ ਹੈਗੀ ਹੈ ਇਹ ਮੁਕਾਮ ਹਾਸਲ ਕਰਨ ਨੂੰ? ਅੱਜ ਜਦੋਂ ਨਤੀਜਾ ਆਇਆ ਹੈਗਾ, ਆਸ ਉਮੀਦ ਸੀਗੀ ਕਿ ਮੈਰਿਟ ਦੇ ਵਿੱਚ ਨਾਮ ਆ ਰਿਹਾ ਅੱਜ?
ਵੈਸੇ ਪੇਪਰ ਤਾਂ ਸਹੀ ਹੋਏ ਸੀਗੇ, ਉਮੀਦ 90 ਤੋਂ 95 ਤੱਕ ਦੀ ਸੀਗੀ, ਪਰ ਫਿਰ 98 ਆ ਗਏ ਤਾਂ ਉਮੀਦ ਤੋਂ ਉੱਪਰ ਹੀ ਹੋਇਆ।
ਕਿੰਨਾ ਕੁ ਇੰਤਜ਼ਾਰ ਸੀਗਾ ਰਿਜ਼ਲਟ ਦਾ?
ਬਹੁਤ ਜ਼ਿਆਦਾ ਹੀ ਸੀਗਾ।
ਪਹਿਲਾ ਰਿਐਕਸ਼ਨ ਕੀ ਸੀਗਾ, ਕਦੋਂ ਪਤਾ ਲੱਗਾ? ਖੁਦ ਵੈਬਸਾਈਟ ਚੈੱਕ ਕੀਤੀ ਹੈਗੀ ਹੈ ਜਾਂ ਸਕੂਲ ਤੋਂ ਕਾਲ ਆਈ ਹੈਗੀ ਹੈ?
ਪਹਿਲਾਂ 3:30 ਵਜੇ ਵੈਬਸਾਈਟ ਖੁੱਲ੍ਹੀ ਤਾਂ ਉਦੋਂ ਮੈਂ ਆਪ ਹੀ ਚੈੱਕ ਕੀਤੀ। ਜਦੋਂ ਦੇਖ ਕੇ ਖੁਸ਼ ਹੀ ਹੋਏ ਸਾਰੇ, ਘਰ ਦੇ ਵੀ ਤੇ ਮੈਂ ਵੀ।
ਕੋਲ ਕੌਣ ਸੀਗਾ ਉਸ ਟਾਈਮ?
ਉਸ ਟਾਈਮ ਮਦਰ ਸੀਗੀ ਮੇਰੀ।
ਫਾਦਰ ਸਾਹਿਬ?
ਫਾਦਰ ਸਾਹਿਬ ਉਦੋਂ ਕੰਮ ਤੇ ਸੀਗੇ। ਫਿਰ ਉਸ ਤੋਂ ਬਾਅਦ ਬਾਅਦ 'ਚੋਂ ਸਕੂਲ ਤੋਂ ਵੀ ਕਾਲ ਆਈ, ਫਿਰ ਇੰਟਰਵਿਊ ਲਈ ਆਉਣਾ ਆ, ਤਾਂ ਫਿਰ ਅਸੀਂ ਇੱਥੇ ਆ ਗਏ। ਫਿਰ ਬਾਕੀ ਵੀ ਫੋਨ ਆ ਰਹੇ ਆ ਰਿਸ਼ਤੇਦਾਰਾਂ ਦੇ ਵਗੈਰਾ। ਅੱਛਾ। ਹਾਂਜੀ।
ਅੱਛਾ, ਫਾਦਰ ਸਾਹਿਬ ਕਰਦੇ ਕੀ ਹੈ?
ਫਾਦਰ ਸਾਹਿਬ ਮੇਰੇ ਲੇਬਰਰ ਆ, ਇੱਥੇ ਫੈਕਟਰੀ 'ਚ ਹੀ ਲੱਗੇ ਆ ਨਾਲ ਹੀ।
ਤੇ ਮਦਰ?
Mother housewife.
ਚਲੋ, ਪਹਿਲਾਂ ਮਦਰ ਨਾਲ ਗੱਲ ਕਰਦੇ ਹੈਗੇ ਆ, ਕਿਉਂਕਿ ਪਹਿਲਾਂ ਤਾਂ ਬਹੁਤ ਮੁਬਾਰਕਾਂ, ਅੱਜ ਬੇਟੇ ਦਾ ਦਿਨ ਹੈ, ਜਿਹੜਾ ਇੱਕ ਮੁਕਾਮ ਵੀ ਹਾਸਲ ਕੀਤਾ ਹੈ ਤੇ ਇੱਕ ਮਾਣ ਵੀ ਮਹਿਸੂਸ ਹੋ ਰਿਹਾ ਹੋਊਗਾ, ਸ਼ਹਿਰ ਨੂੰ ਵੀ ਮਾਣ ਮਹਿਸੂਸ ਹੋ ਰਿਹਾ ਗੁਰਾਇਆ ਨੂੰ, ਤੇ ਤੁਹਾਨੂੰ ਵੀ, ਪਰਿਵਾਰ ਨੂੰ ਵੀ ਮਾਣ ਮਹਿਸੂਸ ਹੁੰਦਾ ਹੋਊਗਾ ਕਿ ਅੱਜ ਬੇਟੇ ਨੇ ਇਸ ਮੁਕਾਮ ਤੇ ਤੁਹਾਨੂੰ ਵੀ ਲਿਆ ਕੇ ਖੜਾ ਕੀਤਾ।
ਹਾਂਜੀ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਾਡੇ ਬੇਟੇ ਨੇ ਇੰਨੇ ਨੰਬਰ ਲੈ ਕੇ ਪਾਸ ਹੋਇਆ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਤਾਂ।
ਮੈਰਿਟ ਆ ਗਈ ਹੈ ਜੀ, ਪਾਸ ਨਹੀਂ ਹੋਇਆ।
ਜੀ, ਮੈਰਿਟ ਆਈ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਯਾਨੀ ਕਿ ਜਦੋਂ ਇਹਨੇ ਦੱਸਿਆ ਸਾਨੂੰ, ਰਿਜ਼ਲਟ ਆਇਆ, ਬਹੁਤ ਜ਼ਿਆਦਾ ਖੁਸ਼ੀ ਹੋਈ।
ਕਹਿੰਦੇ ਚਲੋ, ਇੱਕ ਸਫਲ ਆਦਮੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ ਤੇ ਅਸੀਂ ਦੇਖਦੇ ਪਏ ਹਾਂ ਦੋਨੇ ਹੀ ਫਾਦਰ ਤੇ ਬੇਟਾ ਜਿਹੜਾ ਹੈ, ਇੱਕ ਹਾਈਟ, ਸੇਮ ਹਾਈਟ ਹੈ, ਹੈ ਨਾ, ਲੱਗਦੇ ਵੀ ਸੇਮ ਹੈ, ਪਤਾ ਲੱਗਦਾ ਕਿ ਬੇਟਾ ਤੇ ਪਿਓ ਪੁੱਤ ਖੜ੍ਹੇ ਇੱਥੇ। ਹਾਂਜੀ। ਘਰ ਦੇ ਵਿੱਚ ਕਿਹੋ ਜਿਹਾ ਸੁਭਾਅ? ਸਾਨੂੰ ਤਾਂ ਪੜ੍ਹਾਕੂ ਜਿਹਾ ਬੱਚਾ ਲੱਗਦਾ ਹੈ, ਸ਼ਾਂਤ ਸੁਭਾਅ ਦਾ ਲੱਗਦਾ ਹੈ।
ਨਹੀਂ, ਇਹ ਜ਼ਿਆਦਾ ਕੁਛ ਨਹੀਂ ਬੋਲਦਾ, ਬਸ ਸ਼ਾਂਤ, ਪੜ੍ਹਨੇ ਲਿਖਣੇ 'ਚ ਬਿਲਕੁਲ ਠੀਕ ਆ। ਸਕੂਲੋਂ ਜਾ ਕੇ ਇਹਨੇ ਸਿਰਫ ਆਪਣਾ ਕੰਮ ਕਰਨਾ ਆ, ਕਿਤੇ ਨਹੀਂ ਜਾਣਾ ਹੈਗਾ ਇਹਨੇ ਬਾਹਰ ਅੰਦਰ ਵਗੈਰਾ ਇੱਦਾਂ। ਬਹੁਤ ਵਧੀਆ ਯਾਨੀ ਕਿ ਬੱਚੇ ਆ ਦੋਨੋਂ ਹੀ ਮੇਰੇ। ਇਹ ਤੇ ਵੀ ਬਹੁਤ ਵਧੀਆ ਆ, ਜਾ ਕੇ ਇਹਨੇ ਪੜ੍ਹਨ ਬਹਿ ਜਾਣਾ, ਆਪਣਾ ਪਹਿਲਾਂ ਕੰਮ ਕਰਨਾ ਜਿਹੜਾ ਸਕੂਲੋਂ ਮਿਲਿਆ ਹੋਇਆ, ਫੇਰ ਬਾਅਦ 'ਚ ਹੋਰ ਕੁਛ ਯਾਨੀ ਕਿ ਕਰਨਾ।
ਚਲੋ, ਬਹੁਤ ਬਹੁਤ ਮੁਬਾਰਕਾਂ। ਫਾਦਰ ਸਾਹਿਬ ਵੀ ਇੱਥੇ ਹੈਗੇ ਆ। ਪਹਿਲਾਂ ਤਾਂ ਮੁਬਾਰਕਾਂ ਸਰ ਤੁਹਾਨੂੰ ਵੀ, ਕਿਉਂਕਿ ਦੱਸਦਾ ਪਿਆ ਜਿਵੇਂ ਲੇਬਰ ਦਾ ਕੰਮ ਕਰਦੇ ਆ, ਅੱਜ ਦੇ ਟਾਈਮ ਦੇ ਵਿੱਚ ਸਟੱਡੀ ਕਰਾਉਣੀ ਹੈ ਜਿਹੜੀ ਇੱਕ ਚੈਲੰਜ ਹੀ ਹੈਗਾ ਪੇਰੈਂਟਸ ਲਈ, ਜੇ ਜਿੰਨਾ ਖਰਚਾ ਹੈਗਾ ਹੈ, ਕਿਉਂਕਿ ਹੁਣ ਤੁਸੀਂ ਜਿਹੜਾ ਦੱਸਦੇ ਪਏ ਮਿਡਲ ਕਲਾਸ ਹੈਗੇ ਆ, ਲੇਬਰ ਦਾ ਕੰਮ ਕਰਦੇ ਹੈਗੇ ਆ, ਅੱਗੇ ਵੀ ਹੁਣ ਪਲੱਸ 2 ਤੋਂ ਬਾਅਦ ਜਿਹੜਾ ਆ ਹੁਣ ਉਹਦਾ ਏਮ ਵੀ ਜਿਵੇਂ ਦੱਸਦਾ ਪਿਆ ਹੈਗਾ, ਕਿੰਨਾ ਕੁ ਟਫ ਮੰਨਦੇ ਹੈਗੇ ਆ ਇਸ ਨੂੰ? ਚੈਲੰਜ ਲਿਆ ਹੋਇਆ ਸੀਗਾ ਕਿ ਬੱਚਾ ਪੜ੍ਹਨ ਵਾਲਾ ਤੁਹਾਡਾ, ਕਿਤੇ ਨਾ ਕਿਤੇ ਉਹ ਫੈਮਲੀਆਂ ਮਾਰ ਖਾ ਜਾਂਦੀਆਂ, ਪੜ੍ਹਾਈ ਜਿਹੜਾ ਕਰਾਉਣਾ ਚਾਹੁੰਦੇ ਆ, ਪਰ ਜਿਹੜਾ ਫਾਈਨੈਂਸ਼ਲੀ ਜਿਹੜੀ ਮਜਬੂਰੀਆਂ ਕਈ ਵਾਰੀ ਆ ਜਾਂਦੀ ਹੈ ਬੱਚੇ ਦੇ, ਇਹ ਤਾਂ ਨਹੀਂ ਕੋਈ ਪ੍ਰੋਬਲਮ ਆਊਗੀ ਤੁਹਾਨੂੰ?
ਨਹੀਂ, ਇੱਦਾਂ ਨਹੀਂ, ਕੋਸ਼ਿਸ਼ ਤਾਂ ਇਹੀ ਕਰਾਂਗੇ ਕਿ ਦੇਖੋ ਹੁਣ ਜਿੱਥੇ ਇੱਥੇ ਤੇ ਪਹੁੰਚ ਗਿਆ, ਅਗਾਂਹ ਵੀ ਪਹੁੰਚਾਵਾਂਗੇ ਜੀ। ਜੋ ਮਰਜ਼ੀ ਆ ਕੰਮ ਸਾਨੂੰ ਥੋੜ੍ਹਾ ਜ਼ਿਆਦਾ ਕਿਉਂ ਨਾ ਕਰਨਾ ਪਵੇ, ਪਹੁੰਚਾਵਾਂਗੇ ਜ਼ਰੂਰ ਜੀ। ਜਿਹੜਾ ਟੀਚਾ ਮਿੱਥਿਆ ਅਸੀਂ ਪੂਰਾ ਜ਼ਰੂਰ ਕਰਾਂਗੇ।
ਹਾਂ, ਕਹਿੰਦੇ ਨਹੀਂ ਕਿ ਇੱਕ ਆਹੀ ਹੈ ਕਿ ਬੱਚੇ ਨੂੰ ਐਜੂਕੇਸ਼ਨ ਹੋਵੇ ਬੱਚੇ ਦੇ ਕੋਲ ਤੇ ਕਿਸੇ ਵੀ ਮੁਕਾਮ ਤੇ ਉਹ ਪਹੁੰਚ ਸਕਦਾ ਹੈ।
ਬਿਲਕੁਲ।
ਤੇ ਪਰ ਜਿਹੜਾ ਥੋੜ੍ਹਾ ਜਿਹਾ ਚੈਲੰਜ ਤੁਹਾਡੇ ਲਈ ਵੀ ਹੈਗਾ ਕਿ ਬੱਚਾ ਪੜ੍ਹਨ ਵਾਲਾ ਹੈ, ਕਿਤੇ ਨਾ ਕਿਤੇ ਫਾਈਨੈਂਸ਼ਲੀ ਮਾਰ ਪੈਂਦੀ ਹੋਵੇ।
ਨਹੀਂ, ਉਹ ਵੀ ਫਿਰ ਦੇਖਾਂਗੇ ਜਿੱਦਾਂ ਵੀ ਹੈਗੀ, ਹਜੇ ਤਾਂ ਕੋਸ਼ਿਸ਼ ਹੈਗੀ, ਅਸੀਂ ਕਰਾ ਲਵਾਂਗੇ ਜੀ।
ਕਿਉਂਕਿ ਇੱਦਾਂ ਦੇ ਬੱਚਿਆਂ ਨੇ ਤਾਂ ਬਾਅਦ ਦੇ ਵਿੱਚ ਆਪਣਾ ਨਾਮ ਬਣਾਉਣ ਨੂੰ ਉਹ ਸਕੂਲ ਵੀ ਆਵਾਜ਼ਾਂ ਮਾਰਨ ਲੱਗ ਪੈਂਦੇ ਕਿ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਆਫਰ ਆਉਣੀਆਂ ਸ਼ੁਰੂ ਹੋਈਆਂ ਕਿ ਨਹੀਂ ਹਲੇ?
ਆਫਰ ਹਜੇ ਤਾਂ ਆਈ ਨਹੀਂ ਹੈਗੀ। ਉਹਦਾ ਦਾਖਲਾ ਤਾਂ ਅਸੀਂ, ਹਾਂਜੀ, ਰਿਜ਼ਲਟ ਆਇਆ, ਦਾਖਲਾ ਤਾਂ ਉਹਦਾ ਕਰਾਇਆ ਸੀ ਇਹਦਾ।
ਅੱਛਾ, ਹੁਣ ਅੱਗੇ ਕੀ ਕਰ ਰਿਹਾ?
ਅੱਗੇ ਬੀਟੈਕ ਕਰਨੀ ਹੈ ਜੀ। ਕੰਪਿਊਟਰ ਸਾਇੰਸ ਜਿਹੜੀ ਆ।
ਅੱਛਾ, ਇਹ ਜਿਹੜਾ ਆਪਾਂ ਪਹਿਲਾਂ ਇਹਦੀ ਸਟੱਡੀ ਹੈ, ਸ਼ੁਰੂ ਤੋਂ ਇਸੇ ਸਕੂਲ ਦੇ ਵਿੱਚ ਹੈ ਜਾਂ ਪਹਿਲਾਂ ਕਿਤੇ ਹੋਰ ਸਟੱਡੀ ਕੀਤੀ?
ਬ੍ਰਿਲੀਅੰਟ ਸਕੂਲ ਸਾਰੇ ਪੜ੍ਹੇ ਆ 10ਵੀਂ ਤੱਕ।
ਮਤਲਬ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਹੀ?
ਹਾਂਜੀ, ਹਾਂਜੀ। ਫਿਰ ਉਦੋਂ ਬਾਅਦ ਇੱਥੇ ਲਗਾਇਆ। ਕਮਲਾ ਨਹਿਰੂ ਕਹਿੰਦੇ ਉੱਥੇ ਸਾਡੇ ਕੋਲ ਫਿਰ ਖਰਚਾ ਇੰਨਾ ਚੁੱਕ ਨਹੀਂ ਸਕਦੇ ਸੀਗੇ।
ਮਤਲਬ ਫਾਈਨੈਂਸ਼ਲੀ ਉਹੀ ਗੱਲ ਆ ਗਈ ਨਾ, ਫਾਈਨੈਂਸ਼ੀਅਲ ਸਪੋਰਟ ਦੀ ਗੱਲ ਆ ਗਈ।
ਹਾਂਜੀ, ਬਿਲਕੁਲ ਜੀ। ਫਿਰ ਸਾਨੂੰ ਤਾਂ ਮਾਹਲਾਂ ਸਕੂਲ ਵੀ ਕਹਿੰਦੇ ਸੀਗੇ ਲਗਾਉਣੇ, ਚਲੋ ਇਹ ਆ ਖਰਚਾ ਥੋੜ੍ਹਾ ਹੈ ਕਿ ਫ੍ਰੀ ਵਾਲੇ ਨਹੀਂ ਦੇਖਣਾ ਹੈਗਾ ਅਸੀਂ। ਅਸੀਂ ਬੱਚੇ ਦੇਖਣਾ, ਇਹਦੇ ਥੋੜ੍ਹੀ ਲਾਈਫ ਵੀ ਬਣੇ, ਜਿਹੜਾ ਥੋੜ੍ਹਾ ਜਿਹਾ ਪੜ੍ਹਨ ਲਈ ਵੀ ਹੋਵੇ।
ਤੇ ਅੱਜ ਹੁਣ ਸਕੂਲ ਦੇ ਵਿੱਚ ਪਹੁੰਚੇ ਹੈਗੇ ਆ। ਅੱਛਾ, ਮੈਨੂੰ ਲੱਗਦਾ ਤੁਸੀਂ ਇੱਥੇ ਚੱਕ ਧੋਥੜਾ ਪਿੰਡ ਤੁਸੀਂ ਦੱਸਦੇ ਪਏ ਆ, ਹੈ ਨਾ, ਰਹਿਣ ਵਾਲੇ ਚੱਕ ਧੋਥੜਾ ਦੇ ਆ। ਤੇ ਇਹ ਸਕੂਲ, ਤੁਹਾਡੀ ਸਟੱਡੀ ਵੀ ਇੱਥੋਂ ਹੀ ਹੈ?
ਨਹੀਂ, ਮੇਰੀ ਇੱਥੋਂ ਨਹੀਂ, ਇਹ ਪਿੰਡੋਂ ਸੀਗੇ, ਪਿੰਡੋਂ ਸੀਗੇ।
ਪਿੰਡੋਂ ਹੀ ਸੀਗੇ।
ਪਿੰਡੋਂ ਸੀ, ਹਾਂਜੀ।
ਹਾਂ, ਕਿਉਂਕਿ ਇਹ ਸਕੂਲ ਵੀ ਕਾਫੀ ਇੱਕ ਪੁਰਾਣਾ ਹੈਗਾ।
ਬਹੁਤ ਪੁਰਾਣਾ, ਹਾਂਜੀ, ਬਹੁਤ ਪੁਰਾਣਾ ਸਕੂਲ ਹੈ ਜੀ। ਟੀਚਰ ਸਾਰੇ ਮੈਨੂੰ ਸਾਰੇ ਜਾਣਦੇ ਆ ਜੀ, ਜਿੰਨੇ ਹੈਗੇ ਆ। ਅੱਛਾ। ਉਹਨਾਂ ਦਾ ਹੌਸਲਾ ਬਹੁਤ ਸੀਗਾ ਸਾਨੂੰ।
ਹਾਂ, ਹਾਂ।
ਫਾਦਰ ਸਾਹਿਬ ਦੇ ਵਿੱਚ ਖੁਸ਼ੀ ਦਾ ਤਾਂ ਚਲੋ ਟਿਕਾਣਾ ਹੈ ਨਹੀਂਗਾ, ਕਿਉਂਕਿ ਤੁਸੀਂ ਇੱਕ ਮਾਣ ਮਹਿਸੂਸ ਕਰਾਇਆ ਹੈਗਾ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ। ਚਲੋ ਬੱਚੇ ਦੀ ਮਿਹਨਤ ਆਈ ਹੈਗੀ ਹੈ, ਬੱਚਿਆਂ ਨੇ ਉਹ ਮਿਹਨਤ ਆਪਣੀ ਕਰਕੇ ਦਿਖਾਈ, ਆਪਣੇ ਫਾਦਰ ਦੀ ਜਿਹੜੀ ਮਿਹਨਤ ਹੈ ਉਹਨੂੰ ਬੂਰ ਜ਼ਰੂਰ ਪਾਇਆ ਹੈਗਾ। ਉਹਦੇ ਲਈ ਤੁਹਾਨੂੰ ਬਹੁਤ ਮੁਬਾਰਕਾਂ ਹੈ। ਜੇਕਰ ਕੋਈ ਫਾਈਨੈਂਸ਼ਲੀ ਕਿਸੇ ਤਰੀਕੇ ਦੀ ਵੀ ਕੋਈ ਤੁਹਾਨੂੰ ਲੋੜ ਹੁੰਦੀ ਹੈ ਤਾਂ ਜ਼ਰੂਰ ਤੁਸੀਂ ਅਪੀਲ ਕਰ ਸਕਦੇ। ਦਾਨੀ ਸੱਜਣਾ ਦੀ ਕਮੀ ਨਹੀਂ ਹੈਗੀ। ਬੱਚਾ ਪੜ੍ਹਨ ਵਾਲਾ ਹੋਵੇ ਤੇ ਉਹ ਕਦੀ ਮਾਰ ਨਾ ਖਾਵੇ ਇਸ ਕੰਮ ਨੂੰ। ਜੇਕਰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਜ਼ਰੂਰ ਤੁਸੀਂ ਖੁੱਲ੍ਹ ਕੇ ਇਹ ਗੱਲ ਕਹਿ ਸਕਦੇ ਆ, ਕਿਉਂਕਿ ਕਈ ਦਾਨੀ ਸੱਜਣ ਇੱਦਾਂ ਦੇ ਆ ਜਿਹੜੇ ਫਰੰਟ ਤੇ ਨਹੀਂ ਆਉਣਾ ਚਾਹੁੰਦੇ ਹੈਗੇ। ਕਿਸੇ ਤਰੀਕੇ ਦੀ ਵੀ ਕੋਈ ਹੈਲਪ ਦੀ ਲੋੜ ਹੁੰਦੀ ਹੈ ਤਾਂ ਜ਼ਰੂਰ ਤੁਸੀਂ ਅਪੀਲ ਕਰ ਸਕਦੇ ਆ। ਕਿਸੇ ਵੀ ਆਪਣਾ ਫਿਊਚਰ ਨਾ ਖਰਾਬ ਕਰਿਓ ਕਿ ਫਾਈਨੈਂਸ਼ਲੀ ਤੁਸੀਂ
ਕੋਈ ਨਹੀਂ, ਜੇ ਹੋਈ ਤਾਂ ਜ਼ਰੂਰ ਦੱਸਾਂਗੇ। ਹਾਲੇ ਤਾਂ ਪਰ ਫਾਦਰ ਕਰ ਹੀ ਰਹੇ ਆ, ਤਾਂ ਹਾਲੇ ਤਾਂ ਨਹੀਂ ਹੈਗੀ, ਪਰ ਜੇ ਅੱਗੇ ਹੋਈ ਤਾਂ ਜ਼ਰੂਰ ਦੱਸਾਂ।
ਹੁਣ ਅੱਗੇ ਹੋਰ ਏਮ ਕੀ ਦੇਖਦੇ ਹੈਗੇ ਤੁਸੀਂ? ਕਿਉਂਕਿ ਪੜ੍ਹਿਆ ਲਿਖਿਆ ਵਾਲਾ ਬੱਚਾ ਬਹੁਤ, ਜੇ ਕਹਿ ਦਈਏ ਘੱਟ ਹੀ ਸਾਨੂੰ ਦੇਖਣ ਨੂੰ ਮਿਲਦੇ, ਕਿਉਂਕਿ ਜਿਹੜੀ ਮੈਰਿਟਾਂ ਵੀ ਅੱਜ ਅਸੀਂ ਕਵਰ ਕਰ ਰਹੇ ਹਾਂ, ਚਾਹੇ ਉਹ CBSE ਦੀ ਸੀਗੀ, ਚਾਹੇ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਹੈਗੀ ਹੈ, ਉਹਦੇ ਵਿੱਚ ਸਾਨੂੰ ਬੋਆਏਜ਼ ਹੀ ਮਿਲੇ ਆ। ਇਹ ਇੱਕ ਨਵੇਕਲੀ ਅਸੀਂ ਚੀਜ਼ ਦੇਖਦੇ ਪਏ ਹਾਂ, ਕਿਉਂਕਿ ਸਾਨੂੰ ਜ਼ਿਆਦਾਤਰ ਜਦੋਂ ਕਵਰ ਕਰਨ ਦਾ ਮੌਕਾ ਮਿਲਦਾ ਸੀ, ਅਸੀਂ ਕੁੜੀਆਂ ਨੂੰ ਹੀ ਕਵਰ ਕਰਦੇ ਸੀਗੇ ਕਿ ਕੁੜੀਆਂ ਪੜ੍ਹੀ ਲਿਖਣ ਦੇ ਵਿੱਚ ਅੱਗੇ ਆਉਂਦੀਆਂ, ਮੁੰਡੇ ਥੋੜ੍ਹੇ ਪਿੱਛੇ ਰਹਿ ਜਾਂਦੇ। ਪਰ ਅੱਜ ਸਾਨੂੰ ਉਲਟਾ ਹੀ ਦੇਖਣ ਨੂੰ ਮਿਲਿਆ, CBSE ਦੇ ਵਿੱਚ ਵੀ ਮੁੰਡਿਆਂ ਨੇ ਬਾਜੀ ਮਾਰੀ ਹੈ ਤੇ ਹੁਣ ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਰਿਜ਼ਲਟ ਦੇ ਵਿੱਚ ਵੀ ਮੁੰਡਿਆਂ ਨੇ ਬਾਜੀ ਮਾਰੀ ਹੋਈ ਹੈ।
ਹੁਣ ਫਿਰ ਟਾਈਮ ਜਿੱਦਾਂ ਬਦਲ ਰਿਹਾ, ਹੁਣ ਹਾਰਡ ਵਰਕ ਦੇ ਨਾਲ ਸਮਾਰਟ ਵਰਕ ਵੀ ਕਰਨਾ ਪੈਂਦਾ। ਤਾਂ ਫਿਰ ਥੋੜ੍ਹਾ ਫਿਰ ਉਹਦਾ ਵੀ ਹੈਲਪ ਕਰਨੀ ਪੈਂਦੀ। ਵਿੱਚੋਂ ਜਿਹੜਾ ਇੰਪੋਰਟੈਂਟ ਹੈ ਜ਼ਿਆਦਾ ਉਹ 'ਤੇ ਧਿਆਨ ਦੇਵੋ ਤੇ ਜਿਹੜਾ ਲੈਸ ਇੰਪੋਰਟੈਂਟ ਆ, ਪ੍ਰੀਵੀਅਸ ਈਅਰ ਕੁਐਸਚਨ ਦੇਖੋ, ਉਹੀ ਆ। ਬਾਕੀ ਤਾਂ ਇੱਦਾਂ ਹੋ ਜਾਂਦਾ ਹੁੰਦਾ।
ਸਟੱਡੀ ਕਿੰਨਾ ਟਾਈਮ ਕਰਦੇ ਰਹਿੰਦੇ ਸੀਗੇ ਹੁਣ, ਕਿਉਂਕਿ ਇਸ ਮੁਕਾਮ ਹਾਸਲ ਕਰਨਾ, ਹਾਰਡ ਵਰਕ ਵੀ ਬੜਾ ਜ਼ਰੂਰੀ ਹੈ ਨਾ?
ਸਟੱਡੀ 2 ਤੋਂ 3 ਆਵਰ ਰੋਜ਼।
ਤੇ ਸੈਲਫ ਸਟੱਡੀ ਸੀਗੀ ਕਿ ਲੋੜ ਪਈ ਹੈ ਟਿਊਸ਼ਨ ਦੀ ਵੀ?
ਪਹਿਲਾਂ ਸੈਲਫ ਸਟੱਡੀ ਸੀ, ਫਿਰ ਲਾਸਟਲੇ ਅਕਤੂਬਰ ਮੰਥ ਤੋਂ ਫਿਰ ਟਿਊਸ਼ਨ ਲੱਗਾ ਸੀਗਾ। ਸਕੂਲੇ ਪੜ੍ਹਾਉਂਦੇ ਸੀ ਸਰ ਉਹਨਾਂ ਤੋਂ, ਤੇ ਉਹਨਾਂ ਨੇ ਬਹੁਤ ਹੈਲਪ ਕੀਤੀ ਆ।
ਸਟਾਫ ਕਿਹੋ ਜਿਹਾ ਸੀਗਾ?
ਸਟਾਫ ਬਹੁਤ ਸਪੋਰਟਿਵ ਸੀਗਾ। ਜਦੋਂ ਵੀ ਲੋੜ ਪੈਂਦੀ ਸੀਗੀ ਤਾਂ ਹੈਲਪ ਕਰਦਾ ਸੀਗਾ। ਜੇ ਕੋਈ ਡਾਊਟ ਆਉਂਦਾ ਸੀਗਾ ਤਾਂ ਉਹ ਕਹਿੰਦੇ ਜਦੋਂ ਮਰਜ਼ੀ ਪੁੱਛ ਲਓ।
ਅੱਛਾ, ਯੰਗ ਜਨਰੇਸ਼ਨ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਕਈ ਬੱਚੇ ਜਿਹੜੇ ਆ ਉਹ ਬੜਾ ਇਹਨੂੰ ਬੋਝ ਵੀ ਮੰਨਦੇ ਹੈਗੇ ਸਟੱਡੀ ਨੂੰ। ਅੱਜ ਕੱਲ੍ਹ ਦੇ ਟਾਈਮ ਦੇ ਜਿਵੇਂ ਹੈਗਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਆ, ਐਂਡਰੋਇਡ ਫੋਨਾਂ ਦਾ ਜ਼ਮਾਨਾ ਹੈਗਾ, ਕਈ ਤਾਂ ਉਹਦੇ ਵਿੱਚ ਖੁੱਭੇ ਰਹਿ ਜਾਂਦੇ ਆ, ਪਰ ਤੁਸੀਂ ਇਸ ਮੁਕਾਮ ਤੇ ਵੀ ਪਹੁੰਚੇ।
ਫੋਨ ਤਾਂ ਫਿਰ ਬਾਅਦ 'ਚੋਂ ਵੀ ਦੇਖੇ ਜਾ ਸਕਦੇ ਆ, ਪਹਿਲਾਂ ਸਟੱਡੀ ਕਰ ਲਈ ਤਾਂ ਫਿਰ ਬਾਅਦ 'ਚੋਂ ਇਹੀ ਕਰਨਾ। ਤਾਂ ਫਿਰ ਪਹਿਲਾਂ ਸਟੱਡੀ ਕਰ ਲਓ ਹੁਣ, ਫਿਰ ਅੱਗੇ ਜਾ ਕੇ ਤਾਂ ਫਿਰ ਐਸ਼ ਕਰਨੀ, ਜੇ ਹੁਣ ਕੁਛ ਕਰ ਗਏ ਤਾਂ।
ਮੈਸੇਜ ਦੇਣਾ ਚਾਹੋਗੇ ਕੋਈ ਯੰਗ ਜਨਰੇਸ਼ਨ ਨੂੰ?
ਬਸ ਪੜ੍ਹੋ ਤੇ ਘਰਦਿਆਂ ਦਾ ਨਾਂ ਉੱਪਰ ਕਰੋ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਫੈਮਿਲੀ ਨੂੰ, ਸਾਰਿਆਂ ਨੂੰ। ਇਹ ਉਹ ਪਰਿਵਾਰ ਹੈ ਜਿਹੜੇ ਬੱਚੇ ਨੇ ਅੱਜ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਤੇ ਪਰਿਵਾਰ ਦਾ ਵੀ ਜਿਹੜਾ ਮਾਣ ਵਧਾਇਆ ਤੇ ਨਾਲ ਨਾਲ ਸਾਡੇ ਸ਼ਹਿਰ ਦਾ ਵੀ ਮਾਣ ਵਧਾਇਆ ਹੈਗਾ, ਕਿਉਂਕਿ ਅਕਸਰ ਸਾਨੂੰ ਵੀ ਮੌਕਾ ਮਿਲਦਾ ਹੈ ਜਦੋਂ ਵੀ ਕੋਈ 10ਵੀਂ ਜਾਂ 12ਵੀਂ ਦਾ ਨਤੀਜਾ ਆਉਂਦਾ ਹੈ ਤੇ ਸਾਨੂੰ ਇਹ ਮਾਣ ਮਹਿਸੂਸ ਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਮੈਰਿਟਾਂ ਆਉਂਦੀਆਂ ਤੇ ਲਗਾਤਾਰ ਜਿਹੜੀਆਂ ਇਹ ਜਿਹੜੀ ਕੰਟੀਨਿਊ ਜਿਹੜੀ ਚੱਲਿਆ ਆ ਰਿਹਾ ਤੇ ਹੁਣ ਵੀ ਜਿਹੜਾ JSFH Khalsa senior secondary school ਦੇ ਜਿਹੜੇ ਦੋ ਵਿਦਿਆਰਥੀ ਆ, ਉਹ ਮੈਰਿਟ ਦੇ ਵਿੱਚ ਆਏ ਆ। ਹਨੀ ਦੇ ਨਾਲ ਮਨੀਸ਼ ਬਾਵਾ, ਗੁਰਾਇਆ।